ਪਿਛਲੇ ਦਿਨਾਂ ਤੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਮੁਬਾਰਕ ਜੀਵਨ ਨੂੰ ਅਸੀਂ ਵਿਚਾਰਦੇ ਆ ਰਹੇ ਹਾਂ। ਕਿਵੇਂ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਆ ਉਹ ਸਿੰਘ ਸੱਜਦੇ ਆ, ਪੰਜਾਬ ਦੇ ਵਿੱਚ ਆਣ ਕੇ ਖਾਲਸਾ ਰਾਜ ਦੀ ਸਥਾਪਨਾ ਕਰਦੇ ਆ। ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਬੜੇ ਹੀ ਸਿਦਕ ਔਰ ਸਬਰ ਦੇ ਨਾਲ ਜਿਹੜਾ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਅੱਜ ਅਸੀਂ ਉਹਨਾਂ ਦੇ ਨਾਲ ਹੀ ਸੰਬੰਧਿਤ ਤਿੰਨ ਐਸੀਆਂ ਘਟਨਾਵਾਂ ਜਿਹੜੀਆਂ ਉਹਨਾਂ ਨੂੰ ਵਿਚਾਰਨ ਦਾ ਯਤਨ ਕਰਾਂਗੇ, ਜਿਨ੍ਹਾਂ ਵਿੱਚੋਂ ਸਾਨੂੰ ਬਹਾਦਰੀ ਦਾ ਵੀ ਪਤਾ ਲੱਗਦਾ ਹੈ ਔਰ ਜਿਨ੍ਹਾਂ ਵਿੱਚੋਂ ਸਾਨੂੰ ਸਬਰ ਤੇ ਸਿਦਕ ਦਾ ਵੀ ਪਤਾ ਲੱਗਦਾ ਹੈ ਔਰ ਜਿਹਦੇ ਵਿੱਚ ਸਾਨੂੰ ਗੁਰੂ ਪ੍ਰੇਮ ਦਾ ਵੀ ਪਤਾ ਲੱਗਦਾ ਹੈ। ਇਸ ਨੂੰ ਵਿਚਾਰਨ ਦਾ ਆਪਾਂ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਤੋਂ ਜਿਹੜਾ ਸੀ ਉਹ ਦਿੱਲੀ ਦੀ ਧਰਤੀ ਦੇ ਉੱਪਰ ਲਿਜਾਇਆ ਜਾਂਦਾ ਹੈ। ਇਹ ਜਲੂਸ ਦੇ ਰੂਪ ਵਿੱਚ ਸਮੁੱਚੇ ਸਿੱਖਾਂ ਨੂੰ ਜਿਹੜਾ ਜਦੋਂ ਦਿੱਲੀ ਖੜਿਆ ਗਿਆ ਤਾਂ ਫਿਰ ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਔਰ ਉਹਨਾਂ ਦੇ ਪੱਚੀ ਜਰਨੈਲ ਸਨ, ਉਹਨਾਂ ਨੂੰ ਵੱਖਰਿਆਂ ਕੈਦ ਕੀਤਾ ਜਾਂਦਾ ਔਰ ਬਾਕੀ ਦੇ ਜਿਹੜੇ ਸਿੱਖ ਸਨ ਉਹਨਾਂ ਨੂੰ ਦਿੱਲੀ ਦੀ ਕੋਤਵਾਲੀ ਦੇ ਵਿੱਚ ਕੈਦ ਕੀਤਾ ਜਾਂਦਾ ਹੈ। ਸਰਬਰਾਹ ਖਾਨ ਦੀ ਡਿਊਟੀ ਲਾਈ ਜਾਂਦੀ ਹੈ ਕਿ ਤੂੰ ਇਹਨਾਂ ਸਿੱਖਾਂ ਨੂੰ ਜਿਹੜਾ ਵਾ ਉਹ ਸ਼ਹੀਦ ਕਰਨਾ ਹੈ। ਰੋਜ਼ ਸੌ ਸੌ ਸਿੱਖਾਂ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਹੈ। ਇਸ ਦੌਰਾਨ ਪੁੱਛਿਆ ਜਾਂਦਾ ਹੈ ਕਿ ਦੱਸ ਤੂੰ ਇਸਲਾਮ ਵਿੱਚ ਆਉਣਾ ਹੈ ਜਾਂ ਤੂੰ ਸਿੱਖ ਰਹਿ ਕੇ ਸ਼ਹੀਦ ਹੋਣਾ? ਤਾਂ ਹਰ ਸਿੱਖ ਜਿਹੜਾ ਵਾ ਉਹ ਬੜੀ ਹੀ ਪ੍ਰਸੰਨਤਾ ਦੇ ਨਾਲ, ਖੁਸ਼ੀ ਦੇ ਨਾਲ ਸ਼ਹਾਦਤ ਨੂੰ ਪ੍ਰਵਾਨ ਕਰ ਲੈਂਦਾ ਹੈ। ਔਰ ਇੱਥੋਂ ਤੱਕ ਉਸ ਵੇਲੇ ਦੇ ਸਮਕਾਲੀ ਇਤਿਹਾਸਕਾਰ ਦੱਸਦੇ ਹੈ ਕਿ ਸਿੱਖ ਦੇ ਚਿਹਰੇ ਦੇ ਉੱਪਰ ਜਲਾਲ ਹੁੰਦਾ ਹੈ ਔਰ ਸਿੱਖ ਲੜਦੇ ਆ ਲਾਈਨ ਦੇ ਵਿੱਚ ਲੱਗਣ ਤੋਂ ਕਿ ਪਹਿਲਾਂ ਮੈਂ ਸ਼ਹੀਦ ਹੋਣਾ ਹੈ ਔਰ ਪਹਿਲਾਂ ਮੈਂ ਜਿਹੜਾ ਉਹ ਗੁਰੂ ਦੇ ਚਰਨਾਂ ਵਿੱਚ ਜਾ ਕੇ ਬਿਰਾਜਣਾ ਹੈ। ਜਦੋਂ ਬਾਦਸ਼ਾਹ ਫਰਖਸ਼ੀਰ ਨੇ ਉਸ ਵੇਲੇ ਦੇ ਨਾਲ ਆਪਣੇ ਵਜ਼ੀਰ ਅਮੀਨ ਖਾਨ ਨੂੰ ਪੁੱਛਿਆ ਵੀ ਕਿੰਨੇ ਸਿੱਖ ਜਿਹੜੇ ਇਸਲਾਮ ਵਿੱਚ ਆਏ ਹੈ, ਤਾਂ ਉਸ ਵੇਲੇ ਅਮੀਨ ਖਾਨ ਵਜ਼ੀਰ ਨੇ ਕਿਹਾ ਵੀ ਇੱਕ ਵੀ ਸਿੱਖ ਜਿਹੜਾ ਵਾ ਉਹ ਇਸਲਾਮ ਵਿੱਚ ਨਹੀਂ ਆਇਆ, ਸਾਰੇ ਜਿਹੜੇ ਉਹ ਸ਼ਹੀਦ ਹੋ ਗਏ। ਤਾਂ ਉਸ ਵੇਲੇ ਦੇ ਨਾਲ ਬਾਦਸ਼ਾਹ ਫਰਖਸ਼ੀਰ ਪੁੱਛਦਾ ਵੀ ਇਹ ਇਸਲਾਮ ਵਿੱਚ ਕਿਉਂ ਨਹੀਂ ਆਉਂਦੇ? ਤਾਂ ਅਮੀਨ ਖਾਨ ਨੇ ਕੀ ਕੀਤਾ, ਉਹਨੇ ਚਾਰ ਸਿੱਖਾਂ ਨੂੰ ਜਿਹੜਾ ਸੀ ਇੱਕ ਵੱਖਰੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਦੋ ਦਿਨ ਭੁੱਖੇ ਰੱਖਣ ਤੋਂ ਬਾਅਦ ਉਹਨਾਂ ਦੇ ਸਾਹਮਣੇ ਦੋ ਪ੍ਰਸ਼ਾਦੇ ਲਿਆ ਕੇ ਰੱਖੇ ਜਾਂਦੇ ਹੈ। ਅਮੀਨ ਖਾਨ ਜਿਹੜਾ ਦਿੱਲੀ ਦਾ ਵਜ਼ੀਰ ਸੀ ਤੇ ਨਾਲ ਬਾਦਸ਼ਾਹ ਫਰਖਸ਼ੀਰ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖ ਰਹੇ ਸਨ। ਇੱਕ ਜਿਹੜਾ ਪਹਿਲਾ ਸਿੱਖ ਹੈ ਉਹ ਇੱਕ ਬੱਚਾ ਹੈ, ਉਹਦੀ ਉਮਰ ਦਸ ਕੁ ਸਾਲ ਦੇ ਕਰੀਬ ਹੈ, ਦੂਸਰੇ ਦੀ ਉਮਰ ਸਤਾਰਾਂ ਸਾਲ ਦੇ ਕਰੀਬ ਹੈ ਔਰ ਤੀਸਰਾ ਭਰ ਜਵਾਨੀ ਦੇ ਵਿੱਚ ਹੈ ਔਰ ਚੌਥਾ ਸੱਠ ਕੁ ਸਾਲ ਦਾ ਬਜ਼ੁਰਗ ਹੈ। ਤਾਂ ਉਸ ਵੇਲੇ ਦੇ ਨਾਲ ਸਾਰਿਆਂ ਤੋਂ ਪਹਿਲਾਂ ਦਸ ਸਾਲ ਦੇ ਬੱਚੇ ਨੇ ਆਪ ਤੋਂ ਵੱਡੀ ਉਮਰ ਦੇ ਸਿੱਖ ਦੇ ਸਾਹਮਣੇ ਦੋ ਪ੍ਰਸ਼ਾਦੇ ਰੱਖ ਕੇ ਕਿਹਾ ਵੀ ਕਈ ਦਿਨਾਂ ਦੇ ਭੁੱਖੇ ਆ ਤੁਸੀਂ, ਅਜੇ ਲੜਨਾ ਹੈ, ਇਸ ਕਰਕੇ ਇਹ ਪ੍ਰਸ਼ਾਦੇ ਤੁਸੀਂ ਛਕ ਲਓ, ਤੁਹਾਨੂੰ ਇਹਦੀ ਵਧੇਰੇ ਲੋੜ ਹੈ।
ਸਤਾਰਾਂ ਸਾਲ ਦੇ ਬੱਚੇ ਨੇ ਭਰ ਜਵਾਨੀ ਵਾਲੇ ਜਿਹੜਾ ਸਿੱਖ ਸੀ ਉਹਦੇ ਸਾਹਮਣੇ ਦੋ ਪ੍ਰਸ਼ਾਦੇ ਰੱਖ ਕੇ ਕਿਹਾ ਵੀ ਤੂੰ ਇਹ ਪ੍ਰਸ਼ਾਦੇ ਤੁਸੀਂ ਛਕ ਲੈਣਾ ਕਰੋ, ਕਿਉਂਕਿ ਤੁਸੀਂ ਜਵਾਨੀ ਵਿੱਚ ਹੋ, ਤੁਹਾਨੂੰ ਅਜੇ ਹੋਰ ਲੜਨ ਦੀ ਲੋੜ ਹੈ। ਤਾਂ ਜਵਾਨ ਨੇ ਉਹ ਚੁੱਕ ਕੇ ਪ੍ਰਸ਼ਾਦੇ ਬਜ਼ੁਰਗ ਦੇ ਸਾਹਮਣੇ ਰੱਖਿਆ, ਕਹਿਣ ਲੱਗਿਆ ਕਿ ਮੈਂ ਤੇ ਜਵਾਨ ਹਾਂ, ਹੋਰ ਦੋ ਚਾਰ ਦਿਨ ਕੱਢ ਸਕਦਾ ਹਾਂ, ਤਜਰਬੇ ਦੀ ਲੋੜ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇਹ ਪ੍ਰਸ਼ਾਦੇ ਤੁਸੀਂ ਛਕ ਲਓ। ਤਾਂ ਉਸ ਬਜ਼ੁਰਗ ਨੇ ਚੁੱਕ ਕੇ ਦੁਬਾਰਾ ਤੋਂ ਉਸ ਦਸ ਸਾਲ ਦੇ ਬੱਚੇ ਦੇ ਸਾਹਮਣੇ ਰੱਖ ਕੇ ਕਿਹਾ ਕਿ ਨਹੀਂ, ਮੈਂ ਤਾਂ ਖਾ ਹੰਢਾ ਲਿਆ ਏ, ਹੁਣ ਤੁਹਾਨੂੰ ਇਹਨਾਂ ਪ੍ਰਸ਼ਾਦਿਆਂ ਦੀ ਲੋੜ ਹੈ, ਇਸ ਕਰਕੇ ਤੁਸੀਂ ਛਕ ਲਓ। ਜਦੋਂ ਦੋ ਕੁ ਵਾਰੀ ਇੱਦਾਂ ਪ੍ਰਸ਼ਾਦੇ ਜਿਹੜੇ ਆ ਉਹ ਘੁੰਮ ਕੇ ਜਾਂਦੇ ਆ, ਤਾਂ ਫਰਖਸ਼ੀਅਰ ਬਾਦਸ਼ਾਹ ਵੇਖ ਰਿਹਾ ਸੀ, ਅਮੀਨ ਖਾਂ ਵੇਖ ਰਿਹਾ ਸੀ, ਵੇਖ ਕੇ ਹੈਰਾਨ ਹੋਇਆ, ਇਹ ਕਿਹੜੀ ਮਿੱਟੀ ਦੇ ਬਣੇ ਹੋਏ ਸਿੱਖ ਹੈ, ਇਹ ਕਿਹੋ ਜਿਹੀ ਕੌਮ ਹੈ, ਇਹ ਕਿੰਨੇ ਬਹਾਦਰ ਹੈ, ਇਹ ਕਿੰਨੇ ਸਬਰ, ਕਿੰਨੇ ਸਿਦਕ ਦੇ ਨਾਲ ਭਰਪੂਰ ਨੇ ਕਿ ਕਈ ਦਿਨਾਂ ਤੋਂ ਭੁੱਖੇ, ਮੈਂ ਤਾਂ ਸੋਚਦਾ ਸੀ ਦੋ ਪ੍ਰਸ਼ਾਦੇ ਖੋਹ ਖੋਹ ਕੇ ਖਾਣਗੇ, ਆਪਸ ਵਿੱਚ ਲੜਨਗੇ ਕਿ ਭੁੱਖ ਲੱਗੀ ਹੈ ਮੈਂ ਖਾ ਲਵਾਂ, ਪਰ ਕਿਸੇ ਨੇ ਵੀ ਖੋਹ ਕੇ ਖਾਣ ਦੀ ਬਜਾਏ ਆਪਣੇ ਤੋਂ ਬਾਅਦ ਦੂਸਰੇ ਦੇ ਅੱਗੇ ਰੱਖੇ, ਦੂਸਰੇ ਨੇ ਤੀਸਰੇ ਦੇ ਅੱਗੇ ਰੱਖੇ। ਕਮਾਲ ਦੀ ਗੱਲ ਹੈ, ਇਹਨਾਂ ਦੇ ਵਿੱਚ ਜਿਹੜੀ ਪਿਆਰ ਦੀ ਭਾਵਨਾ ਕਿੰਨੀ ਹੈ। ਇਹ ਵੇਖ ਕੇ ਬਾਦਸ਼ਾਹ ਫਰਖਸ਼ੀਅਰ ਜਿਹੜਾ ਹੈਰਾਨ ਹੋ ਜਾਂਦਾ ਹੈ। ਪਰ ਦੁੱਖ ਦੀ ਗੱਲ ਇਹ ਹੈ, ਬਾਬਾ ਬੰਦਾ ਸਿੰਘ ਬਹਾਦਰ ਦੇ ਉਹਨਾਂ ਚਾਰ ਸਾਥੀਆਂ ਨੇ ਸਬਰ ਤੇ ਵਿਖਾਇਆ, ਬਾਦਸ਼ਾਹ ਹੈਰਾਨ ਹੋ ਗਿਆ, ਪਰ ਸੱਚ ਅਸੀਂ ਉਹਨਾਂ ਦੇ ਵਾਰਸ ਅਖਵਾਉਣ ਵਾਲੇ ਕਿੱਥੇ ਕੋ ਖੜ੍ਹੇ ਹਾਂ? ਕਿਹੜਾ ਸਬਰ ਹੈ ਸਾਡੇ ਵਿੱਚ, ਕਿਹੜਾ ਸਿਦਕ ਹੈ ਸਾਡੇ ਵਿੱਚ? ਅਸੀਂ ਇੱਕ ਦੂਜੇ ਤੋਂ ਖੋਹ ਖੋਹ ਕੇ ਅੱਗੇ ਹੋ ਕੇ ਖਾਣ ਦਾ ਯਤਨ ਕਰਦੇ ਹਾਂ, ਔਰ ਇੱਥੋਂ ਤੱਕ ਕਿ ਅੱਗੇ ਲਾਈਨ ਦੇ ਵਿੱਚ ਲੱਗਦਿਆਂ ਲੱਗਣ ਵਾਸਤੇ ਦਸਤਾਰਾਂ ਲੱਥ ਜਾਂਦੀਆਂ। ਕਿੰਨੇ ਜ਼ਿਆਦੇ ਅਸੀਂ ਜਿਹੜੇ ਬੇਸਬਰੇ ਹੋ ਗਏ ਹਾਂ, ਇਹ ਰਾਜਨੀਤਿਕ ਲੋਕਾਂ ਦੀਆਂ ਰੈਲੀਆਂ ਤੋਂ ਸਾਨੂੰ ਪਤਾ ਲੱਗਦਾ ਹੈ। ਔਰ ਸੱਚ ਇਹ ਹੈ ਕਿ ਜਿਹੜੀ ਸਿਦਕ ਦੀ ਮਿਸਾਲ ਉਹ ਪੇਸ਼ ਕਰਕੇ ਗਏ ਆ, ਅਸੀਂ ਉਹਦੇ ਤੋਂ ਕੋਹਾਂ ਦੂਰ ਹਾਂ। ਦੂਸਰੀ ਘਟਨਾ ਦਾ ਜਿਹੜਾ ਆਪਾਂ ਜ਼ਿਕਰ ਕਰਦੇ ਹਾਂ, ਦੂਸਰੀ ਘਟਨਾ ਹੈ ਜਦੋਂ ਸਰਬਰਾਹ ਖਾਨ ਦੇ ਸਾਹਮਣੇ ਸਿੱਖਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਹੈ, ਤਾਂ ਉਸ ਵੇਲੇ ਇੱਕ ਮਾਂ ਪਰਵਾਨਾ ਲੈ ਕੇ ਉੱਥੇ ਪੁੱਜਦੀ ਹੈ। ਇਹ ਮਾਂ ਕੌਣ ਹੈ? ਇਹ ਹੈ ਸਰਦਾਰ ਭੀਮ ਸਿੰਘ ਦੀ ਮਾਤਾ, ਜਿਹੜੀ ਕਿਸੇ ਤਰੀਕੇ ਦੇ ਨਾਲ ਦਿੱਲੀ ਦੀ ਧਰਤੀ ਤੇ ਪੁੱਜ ਜਾਂਦੀ ਹੈ। ਫਿਰ ਰਤਨ ਚੰਦ ਨੂੰ ਜਾ ਕੇ ਮਿਲਦੀ ਹੈ, ਰਤਨ ਚੰਦ ਅਬਦੁੱਲਾ ਸੈਯਦ ਕੋਲ ਲੈ ਕੇ ਜਾਂਦਾ ਹੈ ਤੇ ਅਬਦੁੱਲਾ ਸੈਯਦ ਜਿਹੜਾ ਬਾਦਸ਼ਾਹ ਫਰਖਸ਼ੀਅਰ ਦੇ ਕੋਲ ਇਸ ਮਾਂ ਨੂੰ ਲੈ ਕੇ ਜਾਂਦਾ। ਮਾਂ ਨੇ ਕੀਰਨੇ ਪਾ ਕੇ ਜਿਹੜਾ ਸੀ ਬਾਦਸ਼ਾਹ ਫਰਖਸ਼ੀਅਰ ਨੂੰ ਕਿਹਾ ਕਿ ਮੇਰਾ ਪੁੱਤਰ ਜਿਹੜਾ ਏ ਉਹ ਸਿੱਖ ਨਹੀਂ ਹੈਗਾ, ਉਹ ਹਿੰਦੂ ਹੈ, ਸਿੱਖ ਉਹਨੂੰ ਵਰਗਲਾ ਕੇ ਲੈ ਗਏ ਸੀ ਤੇ ਮੈਂ ਤੇ ਅਜੇ ਉਹਦਾ ਨਵਾਂ ਨਵਾਂ ਵਿਆਹ ਕਰਕੇ ਘਰ ਵਿੱਚ ਲੈ ਕੇ ਆਈ ਸੀ, ਬੜੀ ਗਲਤੀ ਦੇ ਨਾਲ ਤੇਰੇ ਸਿਪਾਹੀਆਂ ਨੇ ਉਹਨੂੰ ਫੜ ਲਿਆ ਹੈ, ਇਸ ਕਰਕੇ ਮੇਰੇ ਪੁੱਤਰ ਨੂੰ ਛੱਡ ਦਿੱਤਾ ਜਾਵੇ। ਜਦੋਂ ਮਾਂ ਨੇ ਕੀਰਨੇ ਪਾ ਕੇ ਕਿਹਾ, ਬਾਦਸ਼ਾਹ ਫਰਖਸ਼ੀਅਰ ਦਾ ਪੱਥਰ ਦਿਲ ਜਿਹੜਾ ਸੀ ਉਹ ਪਿਘਲ ਜਾਂਦਾ ਏ। ਉਹਨੇ ਪਰਵਾਨੇ ਦੇ ਉੱਪਰ ਲਿਖਤਾ ਵੀ ਜੇ ਇਹਦਾ ਪੁੱਤਰ ਕਹਿ ਦੇ ਮੈਂ ਸਿੱਖ ਨਹੀਂ ਤੇ ਇਹਦੇ ਪੁੱਤਰ ਨੂੰ ਛੱਡ ਦਿੱਤਾ ਜਾਏ।
ਜਦੋਂ ਉਹ ਮਾਂ ਜਿਹੜੀ ਹੈ ਕੋਤਵਾਲੀ ਦੇ ਵਿੱਚ ਪੁੱਜਦੀ ਹੈ ਤਾਂ ਕੁਦਰਤੀ ਤੌਰ ਦੇ ਉੱਪਰ ਇਹਦੇ ਪੁੱਤਰ ਦੀ ਵਾਰੀ ਹੈ ਤੇ ਇਹਦੇ ਪੁੱਤਰ ਨੇ ਸਿਰ ਥੱਲੇ ਕਰਨਾ ਹੈ ਤੇ ਜਲਾਦ ਨੇ ਉਹਨੂੰ ਸ਼ਹੀਦ ਕਰ ਦੇਣਾ ਹੈ। ਇਹਨੇ ਆਵਾਜ਼ ਦੇ ਕੇ ਕਿਹਾ, ਜਲਾਦਾ ਵੇਖੀਂ ਕੋਈ ਕਹਿਰ ਨਾ ਕਰੀਂ, ਮੇਰੇ ਪੁੱਤਰ ਨੂੰ ਸ਼ਹੀਦ ਨਾ ਕਰੀਂ, ਮੇਰਾ ਪੁੱਤਰ ਸਿੱਖ ਨਹੀਂ ਹੈਗਾ। ਜਦੋਂ ਜਾ ਕੇ ਉਹ ਪਰਵਾਨਾ ਦਿੱਤਾ ਸਰਬਰਾਹ ਖਾਨ ਦੇ ਸਾਹਮਣੇ, ਜਦੋਂ ਹੁਣ ਜਲਾਦ ਨੇ ਪਰਵਾਨਾ ਪੜ੍ਹਿਆ ਤੇ ਜਲਾਦ ਨੇ ਉਸ ਬੱਚੇ ਨੂੰ ਛੱਡ ਦਿੱਤਾ। ਉਹਨੂੰ ਕਿਹਾ ਵੀ ਤੂੰ ਆਪਣੀ ਮਾਂ ਦੇ ਨਾਲ ਜਾ ਸਕਦਾ ਹੈ, ਤੂੰ ਇੱਕ ਵਾਰੀ ਕਹਿ ਦੇ ਮੈਂ ਸਿੱਖ ਨਹੀਂ ਹਾਂ। ਉਹ ਬੱਚਾ ਨੌਜਵਾਨ ਉੱਚੀ ਉੱਚੀ ਪੁਕਾਰ ਕੇ ਕਹਿਣ ਲੱਗਿਆ, ਕੌਣ ਕਹਿੰਦਾ ਏ ਮੈਂ ਸਿੱਖ ਨਹੀਂ? ਮੈਂ ਗੁਰੂ ਗੋਬਿੰਦ ਸਿੰਘ ਦਾ ਨਿਮਾਣਾ ਜਿਹਾ ਸਿੱਖ ਹਾਂ, ਮੈਂ ਆਪਣੇ ਬਾਕੀ ਭਰਾਵਾਂ ਦੀ ਤਰ੍ਹਾਂ ਸ਼ਹੀਦ ਹੋਣਾ ਚਾਹੁੰਦਾ ਹਾਂ, ਛੇਤੀ ਕਰੋ, ਮੈਨੂੰ ਵੀ ਸ਼ਹੀਦ ਕਰਨਾ ਕਰੋ। ਹਾਲਾਂਕਿ ਜਲਾਦ ਟਾਲਦਾ ਪਿਆ ਏ ਕਿਉਂਕਿ ਬਾਦਸ਼ਾਹ ਦਾ ਪਰਵਾਨਾ ਹੈ ਕਿ ਇਹਨੂੰ ਛੱਡ ਦਿੱਤਾ ਜਾਵੇ। ਤਾਂ ਉਸ ਵੇਲੇ ਦੇ ਨਾਲ ਸਿੱਖ ਬੱਚਾ ਕਹਿ ਰਿਹਾ, ਮੈਂ ਸ਼ਹੀਦ ਹੋਣਾ ਚਾਹੁੰਦਾ, ਮਾਂ ਮਮਤਾ ਵਸ ਝੂਠ ਪਿਆ ਬੋਲਦੀ ਏ। ਤਾਂ ਫਿਰ ਉਹ ਸਿੱਖ ਨੇ ਆਣ ਕੇ ਆਪਣਾ ਸਿਰ ਜਿਹੜਾ ਸੀ ਥੱਲੇ ਕੀਤਾ, ਜਲਾਦ ਨੇ ਆਪਣੀ ਤਲਵਾਰ ਚਲਾਈ ਤੇ ਸਿੱਖ ਜਿਹੜਾ ਉਹ ਸ਼ਹੀਦ ਹੋ ਗਿਆ। ਇਹ ਵੇਖ ਕੇ ਉਸ ਵੇਲੇ ਦੇ ਸਾਰੇ ਇਤਿਹਾਸਕਾਰ ਤੇ ਜਿਹੜੇ ਵੇਖਣ ਵਾਲੇ ਲੋਕ ਸਨ, ਉਹਨਾਂ ਨੇ ਮੂੰਹ ਦੇ ਵਿੱਚ ਉਂਗਲਾਂ ਪਾ ਲਈਆਂ ਕਿ ਇਹ ਸਿੱਖ ਕੈਸੇ ਹੈ, ਕਿੱਦਾਂ ਦਾ ਪ੍ਰੇਮ ਹੈ ਇਹਨਾਂ ਦੇ ਅੰਦਰ, ਇਹ ਸ਼ਹੀਦ ਹੋਣ ਵਾਸਤੇ ਕਿੰਨੇ ਤਿਆਰ ਹੈ, ਇਹ ਜ਼ਿੰਦਗੀ ਨੂੰ ਛੱਡ ਕੇ ਮੌਤ ਨੂੰ ਆਪਣੇ ਗਲੇ ਲਾਉਂਦੇ ਪਏ ਹੈ। ਇਹ ਗੱਲ ਉਸ ਵੇਲੇ ਦੇ ਨਾਲ ਇਤਿਹਾਸਕਾਰਾਂ ਨੇ ਵੇਖੀ ਔਰ ਹੈਰਾਨੀ ਦੀ ਉਹਨਾਂ ਦੀ ਹੱਦ ਨਾ ਰਹੀ। ਤੀਸਰੀ ਘਟਨਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸਨ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਹੈ, ਹੱਥ ਕੜੀ ਲੱਗੀ ਹੋਈ ਹੈ, ਤਾਂ ਉਹਨਾਂ ਦੇ ਸਨਮੁਖ ਉਹਦੇ ਪੱਚੀ ਜਰਨੈਲਾਂ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾਂਦਾ ਹੈ। ਬਾਦਸ਼ਾਹ ਫਰਖਸ਼ੀਰ ਬੈਠਾ ਹੋਇਆ ਹੈ ਔਰ ਤੇ ਬਾਦਸ਼ਾਹ ਦੇ ਸਾਹਮਣੇ ਸਿੱਖਾਂ ਨੂੰ ਜਿਹੜਾ ਉਹ ਸ਼ਹੀਦ ਕੀਤਾ ਜਾ ਰਿਹਾ ਸੀ। ਤਾਂ ਉਸ ਸਮੇਂ ਦੌਰਾਨ ਬਾਦਸ਼ਾਹ ਫਰਖਸ਼ੀਰ ਕਹਿੰਦਾ ਹੈ, ਤੁਹਾਡੇ ਵਿੱਚੋਂ ਬਾਜ ਸਿੰਘ ਕਿਹੜਾ ਹੈ? ਤਾਂ ਬਾਬਾ ਬਾਜ ਸਿੰਘ ਜੀ ਜਿਹੜੇ ਸਨ ਉਹ ਕਹਿੰਦੇ ਆ, ਬਾਦਸ਼ਾਹ ਮੈਨੂੰ ਗੁਰੂ ਦਾ ਸਿੱਖ ਬਾਜ ਸਿੰਘ ਕਹਿੰਦੇ ਆ। ਇਹ ਬਾਬਾ ਬਾਜ ਸਿੰਘ ਜੀ ਸਨ ਜਿਹੜੇ ਪੱਟੀ ਇਲਾਕੇ ਦੇ ਸੀ, ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਅੰਮ੍ਰਿਤ ਪਾਨ ਕੀਤਾ ਸੀ। ਬੜੇ ਫੁਰਤੀਲੇ ਸੀ, ਬੜੇ ਯੋਧੇ ਸੀ ਔਰ ਬਹੁਤ ਬਹਾਦਰ ਸੀ। ਇਹਨਾਂ ਦੀ ਚਰਚਾ ਉਸ ਵੇਲੇ ਦੇ ਦੌਰਾਨ ਸੀ ਤੇ ਇਸੇ ਕਰਕੇ ਬਾਦਸ਼ਾਹ ਫਰਖਸ਼ੀਰ ਪੁੱਛਦਾ ਏ, ਤੁਹਾਡੇ ਵਿੱਚੋਂ ਬਾਜ ਸਿੰਘ ਕਿਹੜਾ ਹੈ? ਬਾਬਾ ਬਾਜ ਸਿੰਘ ਕਹਿਣ ਲੱਗੇ, ਮੈਨੂੰ ਗੁਰੂ ਦਾ ਨਿਮਾਣਾ ਸਿੱਖ ਬਾਜ ਸਿੰਘ ਕਹਿੰਦੇ ਆ। ਤਾਂ ਬਾਦਸ਼ਾਹ ਫਰਖਸ਼ੀਰ ਟਿੱਚਰ ਕਰਕੇ ਕਹਿੰਦਾ ਏ, ਹੁਣ ਫਿਰ ਤੇਰੀ ਬਾਜ ਵਰਗੀ ਉਡਾਰੀ ਕਿੱਥੇ ਹੈ, ਹੁਣ ਤੇਰੀ ਬਹਾਦਰੀ ਕਿੱਥੇ ਹੈ? ਬਾਬਾ ਬਾਜ ਸਿੰਘ ਕਹਿਣ ਲੱਗੇ, ਬਾਦਸ਼ਾਹ ਜੇ ਮੇਰੀ ਉਡਾਰੀ ਵੇਖਣੀ ਹੈ, ਜੇ ਮੇਰੀ ਬਹਾਦਰੀ ਵੇਖਣੀ ਹੈ, ਤਾਂ ਫਿਰ ਇੱਕ ਵਾਰ ਹੱਥ ਕੜੀਆਂ ਤੇ ਖੋਲ। ਬਾਦਸ਼ਾਹ ਫਰਖਸ਼ੀਰ ਨੇ ਸੋਚਿਆ, ਆਲੇ ਦੁਆਲੇ ਲੱਖਾਂ ਦੀ ਗਿਣਤੀ ਵਿੱਚ ਮੇਰੀ ਫੌਜ ਹੈ, ਨਾਲੇ ਇੱਕ ਹੱਥ ਕੜੀ ਖੋਲਣ ਨਾਲ ਕੀ ਹੁੰਦਾ ਹੈ? ਉਹਨੇ ਫੌਜ ਨੂੰ ਹੁਕਮ ਕੀਤਾ ਕਿ ਇਹਦੀ ਹੱਥ ਕੜੀ ਖੋਲ ਦਿੱਤੀ ਜਾਵੇ। ਬਾਬਾ ਬਾਜ ਸਿੰਘ ਦੀ ਅਜੇ ਇੱਕੋ ਹੀ ਹੱਥ ਕੜੀ ਜਿਹੜੀ ਖੋਲੀ ਸੀ, ਐਨੀ ਫੁਰਤੀ ਦੇ ਨਾਲ ਬਾਬਾ ਬਾਜ ਸਿੰਘ ਹੋਣਾ ਨੇ ਇੱਕ ਸਿਪਾਹੀ ਦੀ ਤਲਵਾਰ ਖਿੱਚੀ ਹੈ ਤੇ ਖਿੱਚ ਕੇ ਤਿੰਨ ਸਿਪਾਹੀ ਮੌਕੇ ਦੇ ਉੱਪਰ ਜਿਹੜੇ ਸਨ ਮੌਤ ਦੇ ਘਾਟ ਉਤਾਰ ਦਿੱਤੇ। ਤੇ ਬਾਬਾ ਬਾਜ ਸਿੰਘ ਤਲਵਾਰ ਲੈ ਕੇ ਜਦੋਂ ਅੱਗੇ ਨੂੰ ਵਧਦੇ ਆ ਤੇ ਉਸੇ ਵੇਲੇ ਨਾਲ ਫੌਜ ਨੇ ਘੇਰਾ ਪਾ ਕੇ ਬੜੀ ਮੁਸ਼ਕਲ ਦੇ ਨਾਲ ਬਾਬਾ ਬਾਜ ਸਿੰਘ ਹੋਣਾ ਨੂੰ ਫੜਿਆ। ਇੰਨਾ ਚਿਰ ਨੂੰ ਬਾਦਸ਼ਾਹ ਫਰਖਸ਼ੀਅਰ ਦੇ ਮੂੰਹ ਦੇ ਉੱਪਰ ਵੀ ਪਸੀਨਾ ਆ ਚੁੱਕਾ ਸੀ, ਉਹ ਆਪਣੀ ਕੁਰਸੀ ਛੱਡ ਚੁੱਕਾ ਸੀ ਔਰ ਉਸ ਵੇਲੇ ਦੇ ਨਾਲ ਦਿੱਲੀ ਦਾ ਇੰਚਾਰਜ ਤੇ ਪਿੱਛੇ ਹਟ ਗਿਆ ਸੀ। ਸੱਚ ਇਹ ਸੀ ਬਾਬਾ ਬਾਜ ਸਿੰਘ ਨੂੰ ਫਿਰ ਸ਼ਹੀਦ ਕੀਤਾ ਜਾਂਦਾ। ਇੰਨੇ ਬਹਾਦਰ ਸਨ ਗੁਰੂ ਕੇ ਸਿੱਖ, ਪਰ ਬੇਵਸ ਹੋਏ ਜਿਹੜੇ ਭੁੱਖ ਦੇ ਕਰਕੇ ਨਿਢਾਲ ਹੋ ਚੁੱਕੇ ਸਨ ਔਰ ਫਿਰ ਵੀ ਹੱਸ ਹੱਸ ਕੇ ਸ਼ਹਾਦਤ ਦਾ ਜਾਮ ਪੀ ਰਹੇ ਸਨ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਉਹਦੇ ਪੱਚੀ ਜਰਨੈਲਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਫਿਰ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਜਾਂਦਾ ਹੈ। ਇਹ ਉਹਨਾਂ ਗੁਰਸਿੱਖਾਂ ਦੀ ਕਰਨੀ ਹੈ ਜਿਹਨੂੰ ਆਪਾਂ ਪ੍ਰਣਾਮ ਕਰੀਏ, ਉਹਨਾਂ ਦੇ ਦੱਸੇ ਰਸਤੇ ਦੇ ਉੱਪਰ ਚੱਲਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।